ਸੋ ਜੇਕਰ ਤੁਸੀਂ ਵੀ ਘੁੰਮਣ ਦਾ ਪਲਾਨ ਬਣਾ ਰਹੇ ਹੋ ਤਾਂ ਠਹਿਰ ਜਾਓ, ਕਿਉਂਕਿ ਜੋ ਮੌਸਮ ਹੈ ਬੇਹੱਦ ਖਰਾਬ ਹੈ ਤੇ ਕਈ ਥਾਵਾਂ ਤੋਂ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਜਿਸ ਨੂੰ ਵੇਖ ਕੇ ਤੁਹਾਡਾ ਵੀ ਦਿਲ ਕੰਬ ਜਾਵੇਗਾ। ਸੋ ਜੇਕਰ ਤੁਸੀਂ ਵੀ ਪਹਾੜਾਂ 'ਚ ਘੁੰਮਣ ਜਾ ਰਹੇ ਹੋ ਤਾਂ ਅਜੇ ਰੁਕ ਜਾਓ, ਕਿਉਂਕਿ ਮੀਂਹ ਨੇ ਬਹੁਤ ਬੁਰਾ ਹਾਲ ਕੀਤਾ ਪਿਆ ਹੈ। ਸੋ ਖਾਸ ਕਰ ਜੇਕਰ ਤੁਸੀਂ ਕਿਸੇ ਕੰਮ ਲਈ ਜਾਂ ਵੈਸੇ ਘੁੰਮਣ ਲਈ haridwar ਜਾਣਾ ਹੈ ਤਾਂ ਨਾ ਜਾਇਓ, ਕਿਉਂਕਿ ਇਹ ਖਬਰ ਜ਼ਰੂਰ ਵੇਖ ਲਿਓ, ਕਿਉਂਕਿ ਤੁਹਾਡੇ ਪੈਰ ਆਪੇ ਹੀ ਇਸ ਖਬਰ ਨੂੰ ਦੇਖਣ ਤੋਂ ਬਾਅਦ ਰੁਕ ਜਾਣਗੇ ਕਿ ਉੱਥੇ haridwar ਦੇ ਵਿੱਚ ਆਖਿਰ ਹੋ ਕੀ ਰਿਹਾ ਹੈ। ਸੋ ਦੱਸ ਦਈਏ ਕਿ ਮੌਨਸੂਨ ਦੇ ਆਉਣ ਦੇ ਨਾਲ ਹੀ ਅਸਮਾਨ ਤੋਂ ਆਫਤ ਦੀ ਬਾਰਿਸ਼ ਵੀ ਸ਼ੁਰੂ ਹੋ ਗਈ ਹੈ। haridwar 'ਚ ਸ਼ਨੀਵਾਰ ਦੁਪਹਿਰੇ ਮੀਂਹ ਪੈਣ ਤੋਂ ਬਾਅਦ ਯਾਤਰੀ ਤੇ ਲੋਕਾਂ ਦੀਆਂ ਮੁਸ਼ਕਿਲਾਂ ਵੱਧ ਗਈਆਂ ਨੇ ਤੇ ਹੁਣ ਵੀ ਉੱਥੇ ਇਹੀ ਹਾਲਾਤ ਨੇ। ਸਾਰੇ ਸ਼ਹਿਰ ਦੇ ਵਿੱਚ ਮੀਂਹ ਆਫਤ ਬਣ ਕੇ ਵਰਿਆ ਹੈ। haridwar ਵਿੱਚ ਦੁਪਹਿਰ ਨੂੰ ਤਬਾਹੀ ਵਾਂਗ ਮੀਂਹ ਪਿਆ। ਸੋ ਦੱਸ ਦਈਏ ਕਿ ਜੋ ਦਰਿਆ ਨੇ ਉੱਥੇ ਦੇ, ਨਹਿਰਾਂ ਨੇ ਉੱਥੇ ਦੀਆਂ, ਉਹ ਬਹੁਤ ਉੱਚੀ ਤੱਕ ਆ ਗਈਆਂ ਨੇ। ਕਾਫੀ ਕਾਫੀ ਫੁੱਟ ਦੇ ਤੱਕ ਇਹ ਪਾਣੀ ਹੈ ਜੋ ਬਾਹਰ ਆ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੀਆਂ ਗੱਡੀਆਂ ਇੰਨੀਆਂ ਮਹਿੰਗੀਆਂ ਲੱਖਾਂ ਦੀਆਂ ਕਿਸ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਰੁੜ ਰਹੀਆਂ ਨੇ ਤੇ ਕਿੰਨਾ ਇਹ ਜੋ ਜਨਜੀਵਨ ਦਾ ਵੀ ਨੁਕਸਾਨ ਹੋ ਰਿਹਾ ਹੈ। ਸੋ ਦੱਸ ਦਈਏ ਕਿ ਇਹ ਪਾਣੀ ਹੈ ਜੋ ਬਾਰਿਸ਼ਾਂ ਦੇ ਵਿੱਚ ਆਉਂਦਾ ਹੈ। ਸੋ ਇਸ ਦੇ ਨਾਲ ਹੀ ਇੱਥੇ ਜੋ ਵਾਹਨ ਖੜੇ ਹੁੰਦੇ ਨੇ ਉਹ ਵੀ ਇੰਜ ਤੈਰਦੇ ਨੇ ਜਿਵੇਂ ਕੋਈ ਇੱਥੇ ਸਵਿਮਿੰਗ ਕਰਦਾ ਹੋਵੇ। ਸੋ ਦੱਸ ਦਈਏ ਕਿ ਕਾਰਾਂ ਗੰਗਾ ਦੇ ਵਿੱਚ ਕਿਸ਼ਤੀਆਂ ਵਾਂਗ ਤੈਰ ਰਹੀਆਂ ਨੇ। ਸ਼ਰਧਾਲੂ ਤੇ ਸਥਾਨਕ ਲੋਕ ਨਦੀ ਦੇ ਕਿਨਾਰੇ ਤੇ ਪੁਲਾਂ ਤੇ ਖੜੇ ਹੋ ਗਏ। ਮੋਟਰ ਮੋਬਾਈਲ ਫੋਨ ਤੇ ਰੁੜ ਰਹੀਆਂ ਕਾਰਾਂ ਦੀਆਂ ਵੀਡੀਓ ਬਣਾਈਆਂ ਜਾ ਰਹੀਆਂ ਨੇ। ਮਲਬੇ 'ਚ ਫਸੀਆਂ ਕਾਰਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਰਾਹਤ ਬਚਾਅ ਕਾਰਜ ਜਾਰੀ ਹੈ। ਪਰ ਦੱਸ ਦਈਏ ਕਿ ਜਿਸ ਤਰੀਕੇ ਦੇ ਹਾਲ haridwar 'ਚ ਹੋਏ ਪਏ ਨੇ, ਸੋ ਤੁਸੀਂ ਵੀ ਜੇਕਰ haridwar ਘੁੰਮਣ ਦਾ ਪਲਾਨ ਬਣਾ ਰਹੇ ਹੋ ਤਾਂ ਰੁਕ ਜਾਓ, ਕਿਉਂਕਿ ਜਾਣਾ ਤੁਹਾਡਾ ਰਿਸਕੀ ਹੋ ਸਕਦਾ ਹੈ। ਸੋ ਜੇਕਰ ਤੁਸੀਂ ਵੀ ਘੁੰਮਣ ਦਾ ਪਲਾਨ ਬਣਾ ਰਹੇ ਹੋ ਤਾਂ ਠਹਿਰ ਜਾਓ, ਕਿਉਂਕਿ ਜੋ ਮੌਸਮ ਹੈ ਬੇਹੱਦ ਖਰਾਬ ਹੈ ਤੇ ਕਈ ਥਾਵਾਂ ਤੋਂ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਜਿਸ ਨੂੰ ਵੇਖ ਕੇ ਤੁਹਾਡਾ ਵੀ ਦਿਲ ਕੰਬ ਜਾਵੇਗਾ। ਸੋ ਜੇਕਰ ਤੁਸੀਂ ਵੀ ਪਹਾੜਾਂ 'ਚ ਘੁੰਮਣ ਜਾ ਰਹੇ ਹੋ ਤਾਂ ਅਜੇ ਰੁਕ ਜਾਓ, ਕਿਉਂਕਿ ਮੀਂਹ ਨੇ ਬਹੁਤ ਬੁਰਾ ਹਾਲ ਕੀਤਾ ਪਿਆ ਹੈ। ਸੋ ਖਾਸ ਕਰ ਜੇਕਰ ਤੁਸੀਂ ਕਿਸੇ ਕੰਮ ਲਈ ਜਾਂ ਵੈਸੇ ਘੁੰਮਣ ਲਈ haridwar ਜਾਣਾ ਹੈ ਤਾਂ ਨਾ ਜਾਇਓ, ਕਿਉਂਕਿ ਇਹ ਖਬਰ ਜ਼ਰੂਰ ਵੇਖ ਲਿਓ, ਕਿਉਂਕਿ ਤੁਹਾਡੇ ਪੈਰ ਆਪੇ ਹੀ ਇਸ ਖਬਰ ਨੂੰ ਦੇਖਣ ਤੋਂ ਬਾਅਦ ਰੁਕ ਜਾਣਗੇ ਕਿ ਉੱਥੇ haridwar ਦੇ ਵਿੱਚ ਆਖਿਰ ਹੋ ਕੀ ਰਿਹਾ ਹੈ। ਸੋ ਦੱਸ ਦਈਏ ਕਿ ਮੌਨਸੂਨ ਦੇ ਆਉਣ ਦੇ ਨਾਲ ਹੀ ਅਸਮਾਨ ਤੋਂ ਆਫਤ ਦੀ ਬਾਰਿਸ਼ ਵੀ ਸ਼ੁਰੂ ਹੋ ਗਈ ਹੈ। haridwar 'ਚ ਸ਼ਨੀਵਾਰ ਦੁਪਹਿਰੇ ਮੀਂਹ ਪੈਣ ਤੋਂ ਬਾਅਦ ਯਾਤਰੀ ਤੇ ਲੋਕਾਂ ਦੀਆਂ ਮੁਸ਼ਕਿਲਾਂ ਵੱਧ ਗਈਆਂ ਨੇ ਤੇ ਹੁਣ ਵੀ ਉੱਥੇ ਇਹੀ ਹਾਲਾਤ ਨੇ। ਸਾਰੇ ਸ਼ਹਿਰ ਦੇ ਵਿੱਚ ਮੀਂਹ ਆਫਤ ਬਣ ਕੇ ਵਰਿਆ ਹੈ। haridwar ਵਿੱਚ ਦੁਪਹਿਰ ਨੂੰ ਤਬਾਹੀ ਵਾਂਗ ਮੀਂਹ ਪਿਆ। ਸੋ ਦੱਸ ਦਈਏ ਕਿ ਜੋ ਦਰਿਆ ਨੇ ਉੱਥੇ ਦੇ, ਨਹਿਰਾਂ ਨੇ ਉੱਥੇ ਦੀਆਂ, ਉਹ ਬਹੁਤ ਉੱਚੀ ਤੱਕ ਆ ਗਈਆਂ ਨੇ। ਕਾਫੀ ਕਾਫੀ ਫੁੱਟ ਦੇ ਤੱਕ ਇਹ ਪਾਣੀ ਹੈ ਜੋ ਬਾਹਰ ਆ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੀਆਂ ਗੱਡੀਆਂ ਇੰਨੀਆਂ ਮਹਿੰਗੀਆਂ ਲੱਖਾਂ ਦੀਆਂ ਕਿਸ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਰੁੜ ਰਹੀਆਂ ਨੇ ਤੇ ਕਿੰਨਾ ਇਹ ਜੋ ਜਨਜੀਵਨ ਦਾ ਵੀ ਨੁਕਸਾਨ ਹੋ ਰਿਹਾ ਹੈ। ਸੋ ਦੱਸ ਦਈਏ ਕਿ ਇਹ ਪਾਣੀ ਹੈ ਜੋ ਬਾਰਿਸ਼ਾਂ ਦੇ ਵਿੱਚ ਆਉਂਦਾ ਹੈ। ਸੋ ਇਸ ਦੇ ਨਾਲ ਹੀ ਇੱਥੇ ਜੋ ਵਾਹਨ ਖੜੇ ਹੁੰਦੇ ਨੇ, ਉਹ ਵੀ ਇੰਜ ਤੈਰਦੇ ਨੇ ਜਿਵੇਂ ਕੋਈ ਇੱਥੇ ਸਵਿਮਿੰਗ ਕਰਦਾ ਹੋਵੇ। ਸੋ ਦੱਸ ਦਈਏ ਕਿ ਕਾਰਾਂ ਗੰਗਾ ਦੇ ਵਿੱਚ ਕਿਸ਼ਤੀਆਂ ਵਾਂਗ ਤੈਰ ਰਹੀਆਂ ਨੇ। ਸ਼ਰਧਾਲੂ ਤੇ ਸਥਾਨਕ ਲੋਕ ਨਦੀ ਦੇ ਕਿਨਾਰੇ ਤੇ ਪੁਲਾਂ ਤੇ ਖੜੇ ਹੋ ਗਏ। ਮੋਟਰ ਮੋਬਾਈਲ ਫੋਨ ਤੇ ਰੁੜ ਰਹੀਆਂ ਕਾਰਾਂ ਦੀਆਂ ਵੀਡੀਓ ਬਣਾਈਆਂ ਜਾ ਰਹੀਆਂ ਨੇ। ਮਲਬੇ 'ਚ ਫਸੀਆਂ ਕਾਰਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਰਾਹਤ ਬਚਾਅ ਕਾਰਜ ਜਾਰੀ ਹੈ। ਪਰ ਦੱਸ ਦਈਏ ਕਿ ਜਿਸ ਤਰੀਕੇ ਦੇ ਹਾਲ haridwar 'ਚ ਹੋਏ ਪਏ ਨੇ, ਸੋ ਤੁਸੀਂ ਵੀ ਜੇਕਰ haridwar ਘੁੰਮਣ ਦਾ ਪਲਾਨ ਬਣਾ ਰਹੇ ਹੋ ਤਾਂ ਰੁਕ ਜਾਓ, ਕਿਉਂਕਿ ਜਾਣਾ ਤੁਹਾਡਾ ਰਿਸਕੀ ਹੋ ਸਕਦਾ ਹੈ।